ਜੇ ਭਾਈ ਅੱਜ ਹਣਾ ਹੁੰਦਾ ਤੇ ਭੈਣ ਨੂੰ ਕਿੰਨਾ ਚਾ ਚੜਦਾ ਹੁਣ ਇਹ ਸਭ ਲਾ ਲਓ ਯਾਰ ਭਾਈ ਵੀ ਮੋਟਰਸਾਂ ਲਈ ਆਣਾ ਕਰੇ ਤੇਲ ਚੋਣ ਨੂੰ ਕੋਈ ਨਹੀਂ ਆ ਕਰੇ ਓਏ ਹੋਏ ਮਾਤਾ ਦੀ ਡੈਥ ਹੋ ਗਈ ਸੀ ਪਹਿਲਾਂ ਕੁ ਸਾਲ ਪਹਿਲਾਂ ਹਣਾ ਤੇ ਹੁਣ ਭਾਈ 2-3 ਦਿਨ ਹੋਏ ਯਾਰ ਭਾਂਦਿਆ ਸੀ ਭਾਈ 6 ਮਹੀਨੇ ਦਾ ਉਹ ਪੂਰਾ ਹੋ ਗਿਆ ਭਾਈ ਉਹਦੇ ਚੱਕਰ ਯਾਰ ਭਾਈ ਖੁਸ਼ੀ ਵੀ ਆ ਹਾਂ ਦੁੱਖ ਵੀ ਆ ਖੁਸ਼ੀ ਦੀ ਵੀ ਆਈ ਜਾਂਦੀ ਦੁੱਖ ਵੀ ਆਈ ਜਾਂਦਾ ਜੇ ਭਾਈ ਅੱਜ ਹਣਾ ਹੁੰਦਾ ਤੇ ਭੈਣ ਨੂੰ ਕਿੰਨਾ ਚਾ ਚੜਦਾ ਹੁਣ ਇਹ ਸਭ ਲਾ ਲਓ ਯਾਰ ਭਾਈ ਦੀ ਮੋਟਰਸਾਂ ਲਈ ਆਣਾ ਕਰੇ ਤੇਲ ਚੋਣ ਨੂੰ ਕੋਈ ਨਹੀਂ ਆ ਕਰੇ ਹਾਂ ਜੀ ਉਹ ਵੀ ਮਰ ਪਲੇਅਰ ਗਰਾਊਂਡਾਂ ਦੇ ਵਿੱਚ ਨਾ ਖੇਡਦਾ ਹੀ ਵਧੀਆ ਲੱਗਦਾ ਹਨਾ ਜਿਹੜੀਆਂ ਪਲੇਅਰ ਦੇ ਮਨ ਨੂੰ ਮਜਬੂਰੀਆ ਹੁਣ ਇੱਕ ਦੋ ਦਿਨ ਹੋ ਗਏ ਤੁਹਾਡੇ ਭਾਂਜੇ ਦੀ ਡੈਥ ਹੋਈ ਹੈ ਨਾ ਤੇ ਹੁਣ ਤੁਸੀਂ ਇੱਧਰ ਤਿਆਰ ਹੁੰਨੇ ਬੈਠੇ ਹੋ ਆਪਣੇ ਮੈਚ ਵਾਸਤੇ ਯਾਰ ਭਾਈ ਮੈਂ ਖੇਡਦਾ ਨਹੀਂ ਜਾਣਾ ਹਾਂ ਹਾਂ ਕਿ ਮੈਨੂੰ ਭੈਣ ਜੀ ਨਾਲ ਖੇਡ ਲਾਣਾ ਕੋਈ ਚੱਕਰ ਨਹੀਂ ਤੇ ਉਹ ਮੇਰੀ ਬੁਰੀ ਯਾਰ ਭਾਈ ਖੇਡਣ ਦਾ ਧਿਆਨ ਪਰ ਕੋਈ ਨਹੀਂ ਪਾਈ ਹੌਸਲਾ ਕਰਿਆ ਉਹ ਨਾਲ ਬਾਕੀ ਹੌਸਲਾ ਯਾਰ ਤੇਰਾ ਵੀ ਇੰਨੀ ਇੰਨੀ ਟੈਨਸ਼ਨ ਹੋਣ ਦੇ ਬਾਵਜੂਦ ਵੀ ਮੈਂਗਾ ਵੀ ਆਪਣੇ ਪਿਆਰ ਹੁੰਦਾ ਵਾ ਜਿੰਨਾ ਹੈਡ ਮਾਰ ਰੱਬ ਕੋ ਉਹ ਵੀ ਕੋਈ ਨਹੀਂ ਰਿੱਕੀ ਇੰਦਾਂ ਨਹੀਂ ਕਰੀਦਾ ਫਿਰ ਹੂੰ